ਪਿੰਡ ਵਿਆਹ ਹੋਣੇ ਤਾਂ ਮੈਂ ਦੇਖਣਾ ਕਿ ਉਵੇਂ ਹੀ ਉਹਨਾਂ ਨੇ ਅ, ਜਿਹੜੀਆਂ ਸਾਡੀਆਂ ਭੂਆ ਦੇ ਵਿਆਹ ਹੋਣੇ, ਉੱਥੇ ਉਹਨਾਂ ਨੇ ਸੁਹਾਗ ਗਾਉਣੇ, ਤੇ ਜਦੋਂ ਚਾਚੇ ਦਾ ਵਿਆਹ ਹੋਣਾ ਉਹਨਾਂ ਨੇ ਘੋੜੀਆਂ ਗਾਉਣੀਆਂ, ਲੰਮੀਆਂ ਹੇਕਾਂ ਵਾਲੇ ਗੀਤ ਗਾਉਣੇ। ਤੇ ਇਹ ਸਾਰੇ ਰੀਤੀ ਰਿਵਾਜ ਜਿਹੜੇ ਉਹ ਸੁਣਾਉਂਦੇ ਸੀ, ਤਾਂ ਉਸ ਨੂੰ ਜਦੋਂ ਉਹ ਲੰਮੀ ਹੇਕ 'ਚ ਸਾਡੀਆਂ ਬਜ਼ੁਰਗ ਔਰਤਾਂ, ਸਾਡੀਆਂ ਨਾਨੀਆਂ, ਦਾਦੀਆਂ, ਭੂਆ, ਜਿਹੜੀਆਂ ਸਾਡੀਆਂ ਮਾਸੀਆਂ, ਚਾਚੀਆਂ, ਤਾਈਆਂ, ਉਹ ਗਾਉਂਦੀਆਂ ਸੀ, ਤੇ ਉਹ ਜਿਹੜਾ ਸੀ ਸਮਾਂ ਦੇਖਣ ਵਾਲਾ ਸੀ, ਉਹ ਸਮਾਂ ਬੰਨ੍ਹ ਦਿੰਦੀਆਂ ਸੀ। ਤੇ ਉਹ ਜਿਹੜੇ ਰੀਤੀ ਰਿਵਾਜ ਸੀ, ਤੇ ਅੱਜ ਉਹ ਕਿੱਥੇ ਗਏ? ਉਹ ਉੱਡ ਪੁੱਡ ਗਏ, ਉਹ ਖਤਮ ਹੋ ਗਏ। ਅਸੀਂ ਕਹਿੰਦੇ ਹਾਂ ਕਿ ਸਾਡੇ ਰੀਤੀ ਰਿਵਾਜ ਕਿ ਉਹ ਭਾਈਚਾਰਕ ਸਾਂਝ ਦੀ ਵੀ ਇੱਕ ਮਿਸਾਲ ਸੀ। ਉਹ ਕਿਵੇਂ? ਕਿ ਇੱਕ ਪਿੰਡ 'ਚ ਕੁੜੀ ਦਾ ਵਿਆਹ ਹੋਣਾ, ਸਾਰੇ ਪਿੰਡ ਨੂੰ ਫਿਕਰ ਪੈ ਜਾਣਾ ਕਿ ਸਾਡੇ ਪਿੰਡ ਦੀ ਕੁੜੀ ਦਾ ਵਿਆਹ, ਸਾਡੀ ਧੀ ਦਾ ਵਿਆਹ। ਇਹ ਨਹੀਂ ਕਿ ਫਲਾਣੇ ਦੇ ਅ, ਜਾਤ ਦੇ, ਕੋਈ ਜਾਤ ਦਾ, ਮਜ਼ਹਬ ਦਾ ਕੋਈ, ਕਿ ਹਿੰਦੂ ਦਾ ਕਿਸੇ ਅ, ਸੇਠ ਦੀ ਕੁੜੀ ਦਾ ਵਿਆਹ, ਕਿਸੇ ਮੁਸਲਿਮ ਦੀ ਕੁੜੀ ਦਾ ਵਿਆਹ, ਕਿਸੇ ਸਰਦਾਰ ਦੀ, ਕਿਸੇ ਦਲਿਤ ਦੀ ਕੁੜੀ ਦਾ ਵਿਆਹ, ਤਾਂ ਉਹਨਾਂ ਲਈ ਇੱਕ ਧੀ ਸੀ ਤੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਸੀ। ਕਿਵੇਂ ਦੁੱਧ ਇਕੱਠਾ ਕਰਦੇ ਸੀ, ਕਿਵੇਂ ਪਰੋਸੇ ਵੰਡੇ ਜਾਂਦੇ ਸੀ, ਕਿਵੇਂ ਨਿਉਂਦੇ ਲਏ ਜਾਂਦੇ ਸੀ, ਇਹ ਸਾਰੀਆਂ ਗੱਲਾਂ ਜਿੱਥੇ ਅਸੀਂ ਕਹਾਣੀਆਂ ਦੇ ਰੂਪ 'ਚ ਸੁਣੀਆਂ ਤੇ ਉਸ ਨੂੰ ਦੇਖਿਆ ਵੀ। ਪਰ ਅੱਜ ਦੀ ਪੀੜ੍ਹੀ ਨੂੰ ਜੇ ਅਸੀਂ ਪੁੱਛੀਏ ਕਿ ਕੀ ਤੁਸੀਂ ਉਹ ਵਿਆਹ, ਉਹ ਹੱਸਦੇ ਨੇ।